ਅੱਜ ਕੱਲ੍ਹ ਦੇ ਬੱਚਿਆਂ 'ਚ ਕਿੰਨੀ ਸਹਿਣ ਸ਼ਕਤੀ ਆ, ਤੁਹਾਨੂੰ ਇੱਕ ਉਦਾਹਰਨ ਦਿਖਾਉਂਦੇ ਆ। ਇਹ ਬੱਸ ਦੋਸਤੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਦਾ, ਲੜਕੀਆਂ ਦਾ ਸਕੂਲ ਹੈ, ਗਰਲ ਸਕੂਲ ਮਾਲ ਰੋਡ ਬਠਿੰਡਾ ਦਾ। ਤੇ ਇਹਦੀ ਬੱਸ ਤੁਸੀਂ ਦੇਖ ਰਹੇ ਹੋ ਕਿ ਭੰਨੀ ਹੋਈ ਹੈ, ਸ਼ੀਸ਼ੇ ਭੰਨ ਰੱਖਿਆ ਇਹਦੇ। ਘਟਨਾ ਅਸਲ ਦੇ ਵਿੱਚ ਇਹ ਹੋਈ ਕਿ ਇਸ ਬੱਸ ਦੇ ਵਿੱਚ ਇੱਕ ਲੜਕੀ ਸੀ ਜਿਸ ਨੂੰ ਹਟਾ ਦਿੱਤਾ ਗਿਆ ਸੀ ਬੱਸ ਤੋਂ, ਪ੍ਰਿੰਸੀਪਲ ਦੇ ਕਹਿਣ ਤੇ ਹਟਾ ਦਿੱਤਾ ਗਿਆ ਸੀ। ਇਸ ਗੁੱਸੇ ਵਿੱਚ ਆ ਕੇ ਉਸ ਲੜਕੀ ਨੇ, ਦਸਵੀਂ ਕਲਾਸ ਦੀ ਲੜਕੀ ਸੀਗੀ, ਤੇ ਉਸ ਲੜਕੀ ਨੇ ਰਸਤੇ ਵਿੱਚ ਬੱਸ ਘੇਰ ਕੇ, ਬੱਸ ਨੂੰ ਰੋਕ ਕੇ ਇਸ ਬੱਸ ਤੇ ਹਮਲਾ ਕੀਤਾ ਤੇ ਇਸ ਬੱਸ ਦੇ ਸ਼ੀਸ਼ੇ ਭੰਨ ਦਿੱਤੇ। ਬੱਸ ਦੇ ਵਿੱਚ ਬੱਚੇ ਵੀ ਸੀਗੇ, ਤੁਸੀਂ ਦੇਖ ਸਕਦੇ ਹੋ ਬੱਚੇ ਵੀ ਵਿੱਚ ਬੈਠੇ ਆ। ਤੇ ਬੱਸ ਨੂੰ ਇਸ ਵਕਤ ਥਾਣਾ ਲਿਆਇਆ ਗਿਆ, ਥਾਣਾ ਸਿਵਲ ਲਾਈਨ ਬਠਿੰਡਾ ਦੇ ਵਿੱਚ ਲਿਆਤਾ ਗਿਆ ਇਸ ਦੀ ਸ਼ਿਕਾਇਤ ਕਰਨ ਦੇ ਲਈ। ਤੇ ਤਮਾਮ ਜਿਹੜੇ ਟੀਚਰ ਹੈ ਇੱਥੇ, ਉਹ ਵੀ ਇੱਥੇ ਮੌਜੂਦ ਨੇ ਕਿ ਟੀਚਰ ਵੀ ਜਿਹੜੇ ਸਕੂਲ ਦੇ ਉਹ ਵੀ ਨੇ, ਪ੍ਰਿੰਸੀਪਲ ਸਾਹਿਬ ਵੀ ਆਏ ਆ। ਤੇ ਅੰਦਰ ਜਿਹੜੇ ਹੈਗਾ ਦੋਵਾਂ ਤਰ੍ਹਾਂ ਦੇ ਬਿਆਨ ਹੋ ਰਹੇ ਆ ਅੰਦਰ, ਸ਼ਿਕਾਇਤ ਸਕੂਲ ਤੇ ਪ੍ਰਿੰਸੀਪਲ ਵੱਲੋਂ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਹਮਲਾ ਕਰਕੇ ਤੋੜ ਭੰਨ ਕੀਤੀ ਗਈ ਹੈ ਬੱਸ ਦੀ। ਤੇ ਇਸ ਹਮਲੇ ਦੇ ਵਿੱਚ ਬੱਚਿਆਂ ਦੇ ਵੀ ਸੱਟ ਲੱਗ ਸਕਦੀ ਸੀ, ਪਰ ਗਨੀਮਤ ਇਹ ਰਹੀ ਕਿ ਬੱਚਿਆਂ ਦੇ ਸੱਟ ਨਹੀਂ ਲੱਗੀ, ਬਾਲ-ਬਾਲ ਬਚ ਗਏ। ਪਰ ਤੁਸੀਂ ਦੇਖੋ ਕਿ ਸਹਿਣ ਸ਼ਕਤੀ ਦੀ ਗੱਲ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਕਿੰਨੀ ਕੁ ਸਹਿਣ ਸ਼ਕਤੀ ਹੈ। ਇੱਕ ਦਸਵੀਂ ਕਲਾਸ ਦੀ ਬੱਚੀ, ਇਸ ਵੱਲੋਂ ਏਡੀ ਵੱਡੀ ਵਾਰਦਾਤ ਕੀਤੀ ਗਈ ਹੈ। ਇਹਨੂੰ ਕਹਿਣਾ ਨਹੀਂ ਚਾਹੀਦਾ, ਪਰ ਇਹ ਗੁੰਡਾਗਰਦੀ ਕਹਿ ਸਕਦੇ ਹਾਂ। ਜਾਣਕਾਰੀ ਤਾਂ ਤਮਾਮ ਲਵਾਂਗੇ। ਐਸ ਐਚ ਓ ਸਾਹਿਬ ਜਿਹੜੇ ਬਠਿੰਡਾ ਥਾਣਾ ਸਿਵਲ ਲਾਈਨ ਦੇ ਐਸ ਐਚ ਓ ਸਾਹਿਬ ਹੈ, ਅਧਿਕਾਰੀ ਹੈ, ਉਹ ਬਿਆਨ ਲੈ ਰਿਹਾ। ਉਸ ਤੋਂ ਬਾਅਦ ਆਪਾਂ ਜਾਣਕਾਰੀ ਲੈਂਦੇ ਹਾਂ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਡਿਟੇਲ ਕਿ ਕੀ ਗੱਲਬਾਤ ਹੋਈ ਸੀ। ਉਹ ਦੱਸਣਗੇ ਇਸ ਬਾਰੇ, ਪੁਸ਼ਟੀ ਕਰਨਗੇ ਇਸ ਗੱਲ ਦੀ ਕਿ ਵਾਕਈ ਇਹ ਸੱਚ ਹੈ, ਇੱਕ ਲੜਕੀ ਨੇ ਘੇਰ ਕੇ ਰਸਤੇ ਵਿੱਚ ਬੱਸ ਨੂੰ ਇਸ ਤਰ੍ਹਾਂ ਤੋੜ ਫੋੜ ਕਰ ਦਿੱਤੀ। ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਇੱਕ ਬੱਸ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਆਇਆ, ਕੀ ਕੀ ਸਾਰੀ ਗੱਲਬਾਤ ਦੱਸ ਦਿਓ ਸਰ।
ਹਾਂਜੀ, ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਅ, ਜਿਹੜਾ ਸਕੂਲ ਹੈ ਜੀ ਮਾਲ ਰੋਡ 'ਤੇ ਸਥਿਤ ਆ।
ਹਾਂਜੀ। ਜੀ।
ਸੋ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਕੰਪਲੇਂਟ ਮੂਵ ਕੀਤੀ ਆ ਕਿ ਕੁਛ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਨ ਤੋਂ ਹਟਾ ਹਟਾਇਆ ਸੀਗਾ, because ਉਹ ਮਿਸਬਿਹੇਵ ਕਰਦੀ ਸੀ ਬਾਕੀ ਬੱਚਿਆਂ ਨਾਲ, ਤਾਂ ਜਿਹੜੇ ਕੰਸਰਨ ਸਟਾਫ ਸੀਗਾ।
ਹੂੰ। ਹੂੰ।
ਸੋ ਅੱਜ ਉਹਦੇ ਵੱਲੋਂ ਅਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਅ, ਮਤਲਬ ਕਿ ਤਮਾਸ਼ਾ ਕੀਤਾ ਗਿਆ ਅਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਵੈਨ ਦਾ ਗਲਾਸ ਸੀਗਾ ਉਹਨੂੰ ਵੀ ਤੋੜਿਆ। ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ, ਜੋ ਅਕੋਰਡਿੰਗ ਟੂ ਲੋਅ ਬਣਦੀ ਕਾਰਵਾਈ ਉਹਨਾਂ ਦੇ ਅਗੇਂਸਟ ਕੀਤੀ ਜਾਊ।
ਸਰ, ਬੱਸ 'ਚ ਬੱਚੇ ਵੀ ਸੀਗੇ?
ਬੱਸ 'ਚ ਕੁਛ ਬੱਚੇ ਵੀ ਸਵਾਰ ਸੀਗੇ ਜੀ।
ਸੱਟ ਸੁੱਟ ਸਰ ਕੋਈ ਆਈ ਹੈ?
ਨਹੀਂ, ਕਿਸੇ ਦੀ ਇੰਜਰੀ ਨਹੀਂ ਹੋਈ। ਉਹਨਾਂ ਲੜਕੀ ਦੇ ਥੋੜ੍ਹੀ ਜਿਹੀ ਸੱਟ ਦੱਸ ਰਹੇ ਜਿਨ੍ਹਾਂ ਨੇ ਸ਼ੀਸ਼ਾ ਤੋੜਿਆ ਸੀਗਾ, ਬਾਕੀ ਸਾਰੇ ਸੇਫ ਐਂਡ ਸਾਊਂਡ ਨੇ।
ਕਾਰਨ ਕੀ ਹੈ ਸਰ ਇਹਦੇ ਪਿੱਛੇ?
ਉਹ ਬੇਸਿਕਲੀ ਕਾਰਨ ਤਾਂ ਉਹੀ ਹੈ ਜਿਹੜਾ ਉਹਨਾਂ ਨੇ ਦੱਸਣ ਮੁਤਾਬਿਕ ਉਹਨੂੰ ਅ, ਬੱਸ ਤੋਂ ਹਟਾਇਆ ਗਿਆ ਸੀਗਾ, ਸੋ ਉਹਦੇ ਗੁੱਸੇ 'ਚ ਹੀ ਉਹਨੇ ਆ ਕੇ ਸਟੈਪ ਚੱਕਿਆ।
ਹੂੰ।
ਤਾਂ ਲੜਕੀ ਨੂੰ ਬੱਸ ਤੋਂ ਹਟਾ ਦਿੱਤਾ ਗਿਆ ਸੀ ਕਿਸੇ ਕਾਰਨ, ਸੋ ਉਸ ਲੜਕੀ ਨੇ ਗੁੱਸੇ ਵਿੱਚ ਆ ਕੇ ਇਸ ਬੱਸ ਦੀ ਤੋੜ ਭੰਨ ਕਰ ਦਿੱਤੀ ਹੈ। ਤਾਂ ਕਮੈਂਟ ਕਰਕੇ ਦੱਸਿਓ ਕਿ ਕਿੱਧਰ ਨੂੰ ਜਾ ਰਿਹਾ ਆਪਣਾ ਸਮਾਜ, ਕੀ ਰਾਏ ਇਸ ਘਟਨਾ ਤੇ ਤੁਹਾਡੀ, ਚਿੰਤਾ ਦਾ ਵਿਸ਼ਾ ਇੱਕ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।